ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਪੈਨਸ਼ਨਰਸ ਦੇ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਰੋਸ ਮੁਜ਼ਾਹਰਾ ਕੀਤਾ ਗਿਆ ਤੇ ਇਸ ਦਰਮਿਆਨ ਝੂਠਾਂ ਦੀ ਪੰਡ ਫੂਕੀ ਗਈ ਹੈ। ਇਹਨਾਂ ਪੈਨਸ਼ਨਰਸ ਦਾ ਕਹਿਣਾ ਹੈ ਕਿ ਸਰਕਾਰ ਕਈ ਦਾਅਵੇ ਕਰਕੇ ਤੇ ਵਾਅਦੇ ਕਰਕੇ ਸੱਤਾ ਦੇ ਵਿੱਚ ਆਈ ਸੀ, ਪਰ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਸਰਕਾਰ ਦੇ ਵੱਲੋਂ ਉਹਨਾਂ ਦਾਅਵਿਆਂ ਤੇ ਉਹਨਾਂ ਵਾਅਦਿਆਂ ਤੇ ਬਿਲਕੁਲ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਲੰਬੇ ਸਮੇਂ ਤੋਂ ਇਹਨਾਂ ਦੀਆਂ ਲਟਕਦੀਆਂ ਮੰਗਾਂ, ਜਿਸ ਨੂੰ ਲੈ ਕੇ ਵਿਰੋਧ ਪ੍ਰਦਰਸ਼ਨ ਇਹ ਕਰ ਰਹੇ ਨੇ ਤੇ ਪੰਜਾਬ ਸਰਕਾਰ ਤੋਂ ਇਹਨਾਂ ਅਪੀਲ ਕੀਤੀ ਹੈ ਕਿ ਜਿਹੜੀ ਪੈਨਸ਼ਨਰਸ ਦੀਆਂ ਮੰਗਾਂ ਨੇ ਉਹਨਾਂ ਤੇ ਧਿਆਨ ਦਿੱਤਾ ਜਾਵੇ, ਪੈਨਸ਼ਨ ਬਹਾਲ ਕੀਤੀ ਜਾਵੇ। ਹੋਰ ਵੀ ਕਈ ਤਮਾਮ ਮੰਗਾਂ ਨੇ ਜਿਸ ਨੂੰ ਲੈ ਕੇ ਇਹਨਾਂ ਮੰਗ ਕੀਤੀ ਹੈ ਕਿ ਪੰਜਾਬ ਸਰਕਾਰ ਇਸ ਤੇ ਧਿਆਨ ਦੇਵੇ ਤੇ ਇਸੇ ਨੂੰ ਲੈ ਕੇ ਰੋਸ ਪ੍ਰਦਰਸ਼ਨ ਜ਼ਾਹਰ ਕਰਦਿਆਂ ਇਹਨਾਂ ਦੇ ਵੱਲੋਂ ਬਠਿੰਡਾ ਵਿਖੇ ਪੰਜਾਬ ਸਰਕਾਰ ਦੀ ਝੂਠਾਂ ਦੀ ਪੰਡ ਫੂਕੀ ਗਈ ਹੈ।
ਮੇਰਾ ਨਾਮ ਗਗਨਦੀਪ ਹੈ ਜੀ, ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਦਾ ਸੂਬਾ ਕਨਵੀਨਰ ਹੈ ਜੀ ਮੈਂ। ਅੱਜ ਜਿਹੜਾ ਅਸੀਂ ਇੱਥੇ ਇੱਕ ਧਰਨਾ ਮਾਰਨ ਜਾ ਰਹੇ ਹਾਂ, ਇਸ ਧਰਨੇ ਦਾ ਮਕਸਦ ਇਹ ਸੀ ਕਿ ਪੰਜਾਬ ਦੀ ਸਰਕਾਰ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਵੱਲੋਂ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਦੇ ਨਾਲ ਸੱਤਵੀਂ ਵਾਰ ਮੀਟਿੰਗ ਕਰਨ ਤੋਂ ਕਿਨਾਰਾ ਕੀਤਾ। ਜਾਣੀ ਬਾਈ ਤਰੀਕ ਨੂੰ ਸੱਤਵੀਂ ਵਾਰ ਉਹਨਾਂ ਨੇ ਵਾਅਦਾ ਕੀਤਾ ਸੀ ਵੀ ਬਾਈ ਅਗਸਤ ਨੂੰ ਅਸੀਂ ਤੁਹਾਡੇ ਨਾਲ ਮੀਟਿੰਗ ਕਰਾਂਗੇ, ਪੰਜਾਬ ਭਵਨ ਦਾ ਟਾਈਮ ਮਿਲਿਆ ਸੀ। ਪਰ ਪੰਜਾਬ ਦੀ ਸਰਕਾਰ ਨੇ ਉਸ ਟਾਈਮ ਨੂੰ ਰੱਦ ਕਰਕੇ ਹੁਣ ਬਾਰਾਂ ਸਤੰਬਰ ਦਾ ਕਰਤਾ। ਪਰ ਸਾਂਝੇ ਫਰੰਟ ਨੇ ਇਸ ਬਾਰੇ ਫੈਸਲਾ ਕੀਤਾ ਵੀ ਅਸੀਂ ਤੁਹਾਡੇ ਨਾਲ ਮੀਟਿੰਗ ਕਰਨੀ ਹੋਈ ਨਹੀਂ। ਹੁਣ ਅਸੀਂ ਇਸ ਕਰਕੇ ਸੜਕਾਂ ਤੇ ਹੀ ਉਤਰਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਵਿਧਾਨ ਸਭਾਵਾਂ ਹਲਕੇ ਜਿਹੜੇ ਆ ਉਹਨਾਂ ਦੇ ਵਿੱਚ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ। ਖਾਸ ਕਰਕੇ ਪੰਜਾਬ 'ਚ ਚਾਰ ਵਿਧਾਨ ਸਭਾ ਹਲਕੇ ਆ, ਬਰਨਾਲਾ ਤੇ ਚੱਬੇਵਾਲ, ਇਧਰਲੇ ਪਾਸਿਓਂ ਗਿੱਦੜਬਾਹਾ ਤੇ ਡੇਰਾ ਬਾਬਾ ਨਾਨਕ। ਚਾਰ ਵਿਧਾਨ ਸਭਾ ਹਲਕਿਆਂ 'ਚ ਚੋਣ ਹੋਣ ਜਾ ਰਹੀ ਹੈ ਤੇ ਮੁਲਾਜ਼ਮ ਉਸ ਰੂਪ ਦੇ ਵਿੱਚ ਉਹਨਾਂ ਵਿਧਾਨ ਸਭਾ ਹਲਕਿਆਂ 'ਚ ਆਪਣੀ ਉਹ ਲੈ ਕੇ ਜਾਣਗੇ। ਅੱਜ ਦਾ ਜਿਹੜਾ ਅਸੀਂ ਇਹ ਪ੍ਰੋਗਰਾਮ ਸੀਗਾ, ਇਹ ਫੌਰੀ ਤੌਰ ਦੇ ਉੱਤੇ ਇੱਕ ਰਿਐਕਸ਼ਨ ਵਜੋਂ ਕੀਤਾ ਸੀ ਕਿ ਜਿਹੜੇ ਪੰਜਾਬ ਸਰਕਾਰ ਦੇ ਲਾਰੇ ਤੇ ਵਾਅਦੇ ਜਿਹੜੇ ਆ ਉਹ ਮੁੱਕਣ ਦੇ ਵਿੱਚ ਨਹੀਂ ਆ ਰਹੇ। ਪੰਜਾਬ ਦੀ ਸਰਕਾਰ ਵੱਲੋਂ ਕੱਚੇ ਕਾਮਿਆਂ ਦਾ ਅੱਜ ਤੱਕ ਕੁਝ ਨਹੀਂ ਕੀਤਾ ਗਿਆ। ਪੁਰਾਣੀ ਪੈਨਸ਼ਨ ਸਕੀਮ ਜਿਹੜੀ ਨੂੰ ਮਤਲਬ ਵੱਖ-ਵੱਖ ਸਟੇਟਾਂ ਦੇ ਵਿੱਚ ਜਾ ਕੇ ਪੰਜਾਬ ਸਰਕਾਰ ਨੇ ਚੋਣ ਪ੍ਰਚਾਰ ਦੇ ਵਿੱਚ ਵਰਤਿਆ ਵੀ ਅਸੀਂ ਪੰਜਾਬ 'ਚ ਪੁਰਾਣੀ ਸਕੀਮ ਲਾਗੂ ਕਰਤੀ, ਉਹ ਅਜੇ ਤੱਕ ਪੰਜਾਬ 'ਚ ਲਾਗੂ ਨਹੀਂ ਹੋਈ। ਇਸ ਤੋਂ ਵੀ ਵੱਡੀ ਤਰਾਸਦੀ ਦੀ ਗੱਲ ਹੈ ਕਿ ਪੰਜਾਬ ਦੇ ਜਿਹੜੇ ਪੈਨਸ਼ਨਰ ਨੇ, ਬਜ਼ੁਰਗ ਨੇ, ਉਹਨਾਂ ਦੀ ਜਾਣੀ ਉਹਨਾਂ ਦੇ ਉੱਤੇ ਦੋ ਪੁਆਇੰਟ ਉਣਾਹਠ ਦਾ ਗੁਣਾਂਕ ਜਿਹੜਾ ਕਿ ਪੇ ਕਮਿਸ਼ਨ ਦਾ ਰਿਕਮੈਂਡਡ ਹੈ, ਉਹ ਵੀ ਲਾਗੂ ਨਹੀਂ ਕਰ ਰਹੇ ਔਰ ਪੇ ਕਮਿਸ਼ਨ ਦੀਆਂ ਜਿਹੜੀਆਂ ਤਰੁੱਟੀਆਂ ਨੇ ਉਹਨਾਂ ਨੂੰ ਦੂਰ ਕਰਨ ਵਾਸਤੇ ਕੋਈ ਉਪਰਾਲਾ ਨਹੀਂ ਕੀਤਾ ਜਾ ਰਿਹਾ। ਔਰ ਡੀਏ ਦੀ ਤਾਂ ਇੱਥੋਂ ਤੱਕ ਗੱਲ ਹੋਈ ਖੜੀ ਹੈ ਕਿ ਪੂਰੇ ਦੇਸ਼ ਦੇ ਵਿੱਚ ਸਾਰੇ ਰਾਜਾਂ ਦੀਆਂ ਸਰਕਾਰਾਂ ਨੇ ਡੀਏ ਦੀਆਂ ਪੰਜਾਹ ਪਰਸੈਂਟ ਕਿਸ਼ਤਾਂ, ਪੰਜਾਹ ਪਰਸੈਂਟ ਜਿਹੜਾ ਉਹ ਦੇ ਚੁੱਕੇ ਆ, ਪਰ ਪੰਜਾਬ ਦੀ ਸਰਕਾਰ ਅਜੇ ਤੱਕ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਅਠੱਤੀ ਪਰਸੈਂਟ ਡੀਏ ਦੇ ਰਹੀ ਆ। ਜਾਣੀ ਜਿਹੜੀ ਸਰਕਾਰ ਇਹ ਕਹਿੰਦੀ ਆ ਵੀ ਪੰਜਾਬ ਜਿਹੜਾ ਬਾਕੀ ਦੇ ਦੇਸ਼ ਦੇ ਸੂਬਿਆਂ ਦੇ ਵਿੱਚੋਂ ਮੋਹਰੀ ਸੂਬਾ ਹੈ, ਆਮ ਆਦਮੀ ਸਰਕਾਰ ਦੇ ਆਉਣ ਨਾਲ ਇੱਥੋਂ ਦੀ ਦਸ਼ਾ ਤੇ ਦਿਸ਼ਾ ਬਦਲ ਚੁੱਕੀ ਆ, ਉਹਦਾ ਚਿਹਰਾ ਇਹ ਹੈ ਵੀ ਅਸੀਂ ਡੀਏ ਦੀਆਂ ਕਿਸ਼ਤਾਂ ਦੇਣ ਦੇ ਵਿੱਚ ਸਭ ਤੋਂ ਫਾਡੀ ਆ।
ਰਿਕਮੈਂਡੇਸ਼ਨਾਂ ਜਿਹੜੀਆਂ ਪੇ ਕਮਿਸ਼ਨ ਦੀਆਂ, ਉਹਨਾਂ ਨੂੰ ਲਾਗੂ ਕਰਨ ਦੇ ਵਿੱਚ ਸਭ ਤੋਂ ਫਾਡੀਆਂ। ਔਰ ਇਸ ਤੋਂ ਵੀ ਇਲਾਵਾ ਜਿਹੜਾ ਪੰਜਾਬ ਦੇ ਮੁਲਾਜ਼ਮ ਨੇ, ਕੱਚੇ ਮੁਲਾਜ਼ਮ ਨੇ, ਉਹਨਾਂ ਨੂੰ ਪੱਕੇ ਕਰਨ 'ਚ ਸਭ ਤੋਂ ਫਾਡੀਆਂ। ਦੇਸ਼ ਦੇ ਵਿੱਚ ਚਾਰ ਰਾਜਾਂ ਨੇ ਜਿਹੜੀ ਪੁਰਾਣੀ ਪੈਨਸ਼ਨ ਸਕੀਮ ਆ ਉਹਨੂੰ ਬਹਾਲ ਕੀਤਾ, ਪਰ ਪੰਜਾਬ ਦੀ ਸਰਕਾਰ ਨੇ ਵਾਅਦਾ ਕਰਕੇ ਮੁਲਾਜ਼ਮਾਂ ਦੇ ਨਾਲ, ਨੋਟੀਫਿਕੇਸ਼ਨ ਕਰਕੇ ਨਾਲ ਅਜੇ ਤੱਕ ਉਹ ਲਾਗੂ ਨਹੀਂ ਕੀਤਾ। ਇਸ ਕਰਕੇ ਇਹ ਬਹੁਤ ਵੱਡੀ ਗੱਲ ਆ ਵੀ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਆ ਉਹ ਬਿਲਕੁਲ ਗੱਪੀ ਸਾਬਤ ਹੋ ਰਿਹਾ ਲਗਾਤਾਰ। ਉਹਨੇ ਕਿਸੇ ਵੀ ਕੇਡਰ ਦਾ, ਅੱਜ ਕਿਸਾਨ ਜਿਹੜੇ ਆ ਉਹ ਸੜਕਾਂ ਤੇ ਆਪਣੇ ਮਸਲਿਆਂ ਨੂੰ ਲੈ ਕੇ, ਅੱਜ ਖੇਤ ਮਜ਼ਦੂਰ ਆਪਣੇ ਮਸਲਿਆਂ ਨੂੰ ਲੈ ਕੇ ਸੜਕਾਂ ਤੇ ਆ, ਅੱਜ ਮੁਲਾਜ਼ਮ ਆਪਣੇ ਮਸਲਿਆਂ ਨੂੰ ਲੈ ਕੇ ਸੜਕਾਂ ਤੇ ਆ, ਜਾਣੀ ਲੋਕ ਸਮੁੱਚੀ ਲੁਕਾਈ ਜਿਹੜੀ ਆ ਪੰਜਾਬ ਦੀ ਉਹ ਸੜਕਾਂ ਤੇ ਆ। ਨਸ਼ਾ ਬੰਦ ਨਹੀਂ ਹੋ ਰਿਹਾ, ਗੈਂਗਵਾਰ ਇੱਥੇ ਹਰ ਰੋਜ਼ ਕਿਸੇ ਨਾ ਕਿਸੇ ਦਾ ਕਤਲ ਕਰ ਰਹੀ ਆ, ਔਰ ਇਹਨਾਂ ਦੇ ਐਮਐਲਏ ਜਿਹੜੇ ਆ ਉਹ ਹੱਥਾਂ 'ਚ ਗੈਂਚੀਆਂ ਫੜ ਕੇ ਆਪਦੇ ਹੀ ਲਾਏ ਹੋਏ ਮੀਲ ਪੱਥਰ ਤੋੜ ਰਹੇ ਆ। ਔਰ ਜਿਹੜਾ ਵਾਤਾਵਰਨ ਵਾਲਾ ਗ੍ਰੀਨ ਟ੍ਰਿਬਿਊਨਲ ਹੈ, ਉਹਨੇ ਅੱਜ ਦੇ ਟ੍ਰਿਬਿਊਨ ਦੇ ਵਿੱਚ ਵੱਡੀ ਖਬਰ ਲੱਗੀ ਹੈ ਬਈ ਇੱਕ ਹਜ਼ਾਰ ਛੱਬੀ ਕਰੋੜ ਰੁਪਈਆਂ ਦਾ ਜੁਰਮਾਨਾ ਜਿਹੜਾ ਪੰਜਾਬ ਸਰਕਾਰ ਨੂੰ ਲਾਤਾ। ਜਾਣੀ ਪੰਜਾਬ ਦੀ ਸਰਕਾਰ ਕਿਸੇ ਵੀ ਪਾਸਿਓਂ ਜਾਣੀ ਕਿਸੇ ਵੀ ਕਿਸਮ ਦੇ ਲੋਕਾਂ ਨੂੰ ਸੰਤੁਸ਼ਟ ਕਰਨ ਦੇ ਵਿੱਚ ਨਾਕਾਮਯਾਬ ਰਹੀ ਹੈ, ਜਿਹਦਾ ਕਰਕੇ ਅੱਜ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰ ਉਹ ਸੜਕਾਂ ਤੇ ਉਤਰੇ ਆ ਤੇ ਇਹਦੀਆਂ ਜਿਹੜੀਆਂ ਝੂਠੇ ਤੇ ਲਾਰਾਂ ਦੀਆਂ ਪੰਡਾਂ ਨੇ ਉਹਨਾਂ ਨੂੰ ਫੂਕਣ ਵਾਸਤੇ ਆਏ।
ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਜਿਹੜਾ ਅੱਜ ਦਾ?
ਮੇਰਾ ਨਾਮ ਮੇਰਾ ਨਾਮ ਕੈਲਾਸ਼ ਕੁਮਾਰ ਹੈ ਜੀ। ਮੈਂ retired assistant superintendent jail, Punjab jail association ਦਾ ਮੀਤ ਪ੍ਰਧਾਨ, ਤੇ ਮੇਰੇ ਨਾਲ ਕੁਲਵੰਤ ਸਿੰਘ ਢਿੱਲੋਂ ਪ੍ਰਧਾਨ ਜੀ ਤੇ ਸਾਡੇ ਰਣਜੀਤ ਸਿੰਘ ਡੀਐਸਪੀ ਤੂਰ ਸਾਹਿਬ, ਉਸ ਉਹਨਾਂ ਦੀ ਰਹਿਨਮਾਈ ਹੇਠ ਅਸੀਂ ਸਾਂਝੇ ਫਰੰਟ ਥੱਲੇ ਅੱਜ ਅਸੀਂ ਇਕੱਠੇ ਹੋਏ ਹਾਂ। ਅੱਜ ਦਾ ਜੋ ਸਾਡਾ ਇਕੱਠ ਹੈ, ਇਹ ਸੀਐਮ ਭਗਵੰਤ ਮਾਨ ਦੀਆਂ ਅੱਖਾਂ ਖੁੱਲ੍ਹਣ ਵਾਸਤੇ ਤੇ ਕੰਨ ਸਾਫ਼ ਕਰਨ ਵਾਸਤੇ, ਝੂਠੇ ਲਾਰਿਆਂ ਦੀ ਪੰਡ ਫੂਕਣ ਵਾਸਤੇ ਇਕੱਠੇ ਹੋਏ ਆ, ਕਿਉਂਕਿ ਇਹ ਸਾਨੂੰ ਆਸ਼ਵਾਸਨ ਦਵਾ ਰਿਹਾ ਹੈ, ਮੀਟਿੰਗਾਂ ਰੱਖ ਰਿਹਾ, ਮੀਟਿੰਗਾਂ ਕਰਦਾ, ਟਾਈਮ ਦਿੰਦਾ, ਪਰ ਕਰਦਾ ਨਹੀਂ, ਕਿਉਂਕਿ ਇਹਨੂੰ ਕਿਤੇ ਨਾ ਕਿਤੇ ਆਪਦੀਆਂ ਕਮਜ਼ੋਰੀਆਂ ਦਿਸ ਰਹੀਆਂ, ਕਿਤੇ ਨਾ ਕਿਤੇ ਇਹ ਸੋਚ ਰਿਹਾ ਵੀ ਮੈਂ ਇਹ ਕੰਮ ਨਹੀਂ ਕਰ ਸਕਦਾ। ਜਿੱਥੇ ਮੈਂ ਸਮਝਦਾ ਵੀ ਇਹਦੀ ਇੱਕ ਟੀਮ ਦਾ ਐਮਐਲਏ ਆਪ ਦਾ ਨੀਂਹ ਪੱਥਰ ਰੱਖਿਆ ਹੋਇਆ ਖੁਦ ਆਪ ਭੰਨ ਰਿਹਾ, ਤਾਂ ਕਿਤੇ ਨਾ ਕਿਤੇ ਸਰਕਾਰ ਮੈਂ ਸਮਝਦਾ ਵੀ ਬਿਲਕੁਲ ਫੇਲ ਹੈ, ਕਿਉਂਕਿ ਉਹਨਾਂ ਨੂੰ ਇਹ ਵੀ ਪਤਾ ਹੈ ਵੀ ਢਾਈ ਸਾਲ ਦੇ ਵਿੱਚ ਕੋਈ ਕੰਮ ਨਹੀਂ ਹੋਇਆ ਤੇ ਸਾਡੇ ਜਿਹੜੇ ਨੀਂਹ ਪੱਥਰ ਰੱਖੇ ਨੇ ਉੱਥੇ ਲੋਕ ਹੁਣ ਛਿੱਤਰਾਂ ਦੇ ਹਾਰ ਪਾਉਣਗੇ।